ਹਾਂਜੀ ਸਰ, ਅੱਜ ਦਾ ਪ੍ਰੋਗਰਾਮ ਰੱਖਿਆ ਗਿਆ ਕੇਸ਼ਵ ਮੰਦਿਰ ਦੇ ਵਿੱਚ ਜੀ। ਕੀ ਪ੍ਰੋਗਰਾਮ ਹੈ ਤੇ ਕਿਸ ਮਕਸਦ ਨਾਲ ਰੱਖਿਆ ਗਿਆ?
ਪਹਿਲੇ ਤੇ ਤੁਹਾਡਾ welcome ਆ, ਤੁਸੀਂ ਆਇਓ। ਨਾਲ ਇਹ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਵੀ ਇਹ ਜਿਹੜਾ ਪ੍ਰੋਗਰਾਮ ਆ, ਇਹ ਇੱਕ ਸਾਡੀ ਮੀਟਿੰਗ ਹੈ। ਇਹ ਮੀਟਿੰਗ ਜਿਹੜੀ ਹੈ 9 ਹਲਕਿਆਂ ਦੇ ਜਿਹੜੇ ਮੇਨ ਸਾਡੇ ਵਰਕਰ ਆ, ਉਹਨਾਂ ਦੀ ਮੀਟਿੰਗ ਆ। ਪਾਰਲੀਮੈਂਟ ਇਲੈਕਸ਼ਨ ਦੇ ਸੰਬੰਧ ਵਿੱਚ ਇਹ ਮੀਟਿੰਗ ਸੱਦੀ ਗਈ ਆ। ਔਰ ਦੂਸਰਾ ਹੈ ਸਾਡੇ ਜਿਹੜੇ ਪ੍ਰਭਾਰੀ ਆ ਯਾਦਵ ਸਾਹਿਬ, ਉਹ ਫਸਟ ਟਾਈਮ ਹੁਸ਼ਿਆਰਪੁਰ ਦੇ ਵਿੱਚ ਆ ਰਹੇ ਆ, ਜਦੋਂ ਦੇ ਉਹਨਾਂ ਨੂੰ ਦਿੱਲੀ ਵੱਲੋਂ ਥਾਪਿਆ ਗਿਆ ਹੈ ਪੰਜਾਬ ਤੇ। ਉਸ ਸੰਬੰਧ ਵਿੱਚ ਮੀਟਿੰਗ ਰੱਖੀ ਗਈ ਹੈ।
ਕੀ ਲੱਗਦਾ ਕਿ ਸਰ, ਜਿਹੜੀਆਂ ਰਾਮ ਮੰਦਿਰ ਦਾ ਮੁੱਦਾ ਜਿਹੜਾ ਉਹ ਸੋਲਵ ਹੋ ਗਿਆ ਤੇ ਉਸ ਦੇ ਸੰਬੰਧ ਵਿੱਚ ਲੋਕ ਸਭਾ ਜਿਹੜੀਆਂ ਇਲੈਕਸ਼ਨਾਂ ਆ ਰਹੀਆਂ ਨੇ, ਉਹਨਾਂ ਤੇ ਕੋਈ ਅਸਰ ਹੋਏਗਾ ਇਸ ਚੀਜ਼ ਦਾ?
ਦੇਖੋ, ਮੈਂ ਬਹੁਤ ਇੱਕ ਸਪਸ਼ਟ ਜਿਹੀ ਗੱਲ ਕਹਿਣੀ ਚਾਹੁੰਦਾ ਤੁਹਾਨੂੰ ਵੀ ਰਾਮ ਮੰਦਿਰ ਦਾ ਮੁੱਦਾ ਹੀ ਕੋਈ ਨਹੀਂ ਸੀ। ਰਾਮ ਮਹਾਰਾਜ ਦੇ ਸ਼੍ਰੀ ਚਰਨਾਂ ਦੇ ਨਾਲ ਹਰ ਹਿੰਦੁਸਤਾਨੀ ਦੀ ਆਸਥਾ ਹੈ, ਚਾਹੇ ਉਹ ਕੋਈ ਐਸਸੀ ਹੈ, ਚਾਹੇ ਉਹ ਕੋਈ ਨਾਨ ਐਸਸੀ ਹੈ, ਚਾਹੇ ਕੋਈ ਸਰਦਾਰ ਹੈ, ਚਾਹੇ ਕੋਈ ਮੁਸਲਮਾਨ ਹੈ, ਕਿਉਂਕਿ ਇਸ ਦੇਸ਼ ਦਾ ਨਾਮ ਹੀ ਹਿੰਦੁਸਤਾਨ ਹੈ। ਗੱਲ ਸਮਝਦੇ ਨਾ? ਤੇ ਇੱਥੇ ਕਿਸੇ ਨੂੰ ਕੋਈ ਇਤਰਾਜ਼ ਨਹੀਂ। ਮਸਲਾ ਮੈਟਰ ਉੱਥੇ ਹੁੰਦਾ ਜਿੱਥੇ ਕੋਈ ਕਿਸੇ ਦਾ ਇਤਰਾਜ਼ ਕਰੇ। ਮੈਂ ਨਾਲ ਇਹ ਯਾਦ ਦਿਲਾਉਣਾ ਚਾਹੁੰਦਾ, ਫਸਟ ਆਫ ਆਲ ਜਿਸ ਵੇਲੇ ਪੰਡਿਤ ਜਵਾਹਰ ਲਾਲ ਨਹਿਰੂ ਜੀ ਨੇ ਵੀ ਇੱਥੇ ਮੂਰਤੀ ਦੀ ਗੱਲ ਕੀਤੀ ਸੀ, ਗਏ ਸੀ ਲੈ ਕੇ। ਨੰਬਰ 2, ਉਸ ਤੋਂ ਬਾਅਦ ਰਾਜੀਵ ਗਾਂਧੀ ਜੀ ਨੇ ਸਭ ਤੋਂ ਪਹਿਲਾਂ ਇਹ ਖੋਲ੍ਹਿਆ ਸੀਗਾ। ਮਗਰ ਕੁਝ ਲੋਕ ਇਸ ਨੂੰ ਪੋਲੀਟੀਕਲ ਸਟੰਟ ਦੇ ਤੌਰ ਤੇ ਦੇਖਦੇ ਆ, ਪੋਲੀਟੀਕਲ ਸਟੰਟ ਬਣਾ ਕੇ ਚੱਲਦੇ ਆ। ਕੁਝ ਲੋਕ ਇਹਨੂੰ ਆਪਣੀ ਆਸਥਾ ਦੇ ਮੁਤਾਬਕ ਐਜ਼ ਗੋਡ ਦੇਖਦੇ ਆ, ਕੁਝ ਲੋਕ ਇਹਨੂੰ ਪੋਲੀਟੀਕਲ ਸਟੰਟ ਦੇਖਦੇ। ਹੁਣ ਆਪਾਂ ਇੱਕ ਗੱਲ ਕਹੀਏ ਵੀ ਜਿਹੜੀ ਚਾਰ ਹੀ ਸ਼ੰਕਰਾਚਾਰਿਆ ਆ ਸਾਡੇ ਹਿੰਦੁਸਤਾਨ ਦੇ, ਜਿਨ੍ਹਾਂ ਨੂੰ ਅਸੀਂ ਆਪਣੇ ਮਠਾਧੀਸ਼ ਕਿਹਾ ਜਾ ਸਕਦਾ, ਸਾਡੇ ਬਹੁਤ ਰਿਸਪੈਕਟਡ ਕਹੇ ਜਾ ਸਕਦੇ ਆ, ਉਹਨਾਂ ਚਾਹੋਂ ਨੇ ਬਾਈਕਾਟ ਕਰ ਦਿੱਤਾ। ਕਿਉਂ ਕੀਤਾ? ਇਸ ਕਰਕੇ ਨਹੀਂ ਕੀਤਾ ਕਿ ਰਾਮ ਜੀ ਉਹਨਾਂ ਨੂੰ ਪਿਆਰੇ ਨਹੀਂ ਆ। ਇਸ ਕਰਕੇ ਇਹ ਹੋਇਆ ਵੀ ਉਹਨਾਂ ਨੂੰ ਇਹ ਲੱਗਿਆ ਹੈਗਾ ਆ ਵੀ ਆਧ ਅਧੂਰੇ ਦਾ ਜਿਹੜਾ ਹੈ ਕੀਤਾ। ਅਸੀਂ ਮੋਦੀ ਨਾਲ ਸਾਡੇ ਹੋ ਸਕਦੇ ਆ ਕਿਸੇ ਪ੍ਰਕਾਰ ਦੇ ਕੋਈ ਮਤਭੇਦ ਸਿਆਸੀ ਤੌਰ ਤੇ। ਜੇ ਆਪਾਂ ਕਹੀਏ ਵੀ ਸਾਡਾ ਕੋਈ ਰਾਮ ਭਗਵਾਨ ਦੇ ਉਹਦੇ ਉਪਾਸਕ ਆ ਅਸੀਂ, ਉਹਨਾਂ ਦੀ ਖਾਸ ਤੌਰ ਤੇ ਮੈਂ ਆਪਣੀ ਗੱਲ ਕਰਾਂ, ਮੇਰੇ ਘਰ ਦੇ ਵਿੱਚ ਰਮਾਇਣ ਆ, ਜਿੱਥੇ ਰਮਾਇਣ ਆ ਉੱਥੇ ਰਾਮ ਦਾ ਪ੍ਰਵੇਸ਼ ਹੈ, ਰਾਈਟ? ਕੀ ਕਹਿੰਦੇ, ਜੇ ਆਪਾਂ ਰਾਮਾਇਣ ਨੂੰ ਮੰਨਦੇ ਆ ਤੇ ਫਿਰ ਰਾਮ ਮਹਾਰਾਜ ਦੀ ਕਿਉਂ ਨਹੀਂ ਹੋ ਸਕਦੀ? ਮੈਂ ਤਾਂ ਹਰ ਜਗ੍ਹਾ ਇੱਕ ਗੱਲ ਕਹਿੰਦਾ ਆ ਕਿ ਰਾਮ ਭਗਵਾਨ ਜਿਹੜੇ ਹੈ ਉਹ ਦੁਨੀਆ ਦੇ ਗੋਡ ਆ, ਦੁਨੀਆ ਨੂੰ ਉਹਨਾਂ ਨੇ ਉਪਦੇਸ਼ ਦਿੱਤਾ। ਕੌਣ ਕਰਦਾ? ਇਹ ਤਾਂ ਐਵੇਂ ਇੱਕ ਆਪਣਾ ਸਟੰਟ ਬਣਾਈ ਜਾਂਦੇ ਆ, ਉਸ ਨੂੰ ਹੋਰ ਤਰ੍ਹਾਂ ਦਿਖਾ ਰਹੇ। ਐਦਾਂ ਨਹੀਂ ਹੈ। ਹੁਣ ਮੈਂ ਜਿਸ ਦਿਨ ਮੇਰਾ ਲੱਗਿਆ ਟਾਈਮ, ਮੈਂ ਜਾ ਕੇ ਦਰਸ਼ਨ ਕਰਕੇ ਉੱਥੇ ਨਤਮਸਤਕ ਹੋ ਕੇ ਆਵਾਂਗਾ। ਮੈਂ ਜਿਵੇਂ ਕਿ ਆਪਾਂ ਇਹ ਗੱਲ ਕਹਿ ਲਈਏ ਵੀ ਅਸੀਂ ਹਾਜੀ ਅਲੀ ਵੀ ਜਾਂਦੇ ਆ, ਗੁਰਦੁਆਰਾ ਸਾਹਿਬ ਵੀ ਜਾਂਦੇ ਆ, ਗੱਲ ਸਮਝਦੇ ਨਾ ਜੀ? ਮੈਂ ਆਪਣੇ ਸਿੱਧੀ ਵਿਨਾਇਕ ਵੀ ਜਾਂਦਾ ਆ, ਮਾਂ ਵੈਸ਼ਨੋ ਦੇਵੀ ਜਾਂਦੇ ਆ। ਇਹ ਜਿਹੜਾ ਕੋਈ ਸਹੀ ਮਾਇਨੇ ਦੇ ਵਿੱਚ ਇਨਸਾਨ ਆ, ਜਿਹੜਾ ਕੋਈ ਹਿੰਦੁਸਤਾਨ ਦੀ ਆਈਡੀਓਲੋਜੀ ਨੂੰ ਮੰਨਦਾ, ਉਹ ਸਾਰੇ ਧਰਮਾਂ ਦਾ, ਸਾਰੇ ਗੋਡਸ ਦਾ ਰਿਗਾਰਡ ਕਰਦਾ ਹੈ। ਇਹਨੂੰ ਇਹ ਕਰ ਰਹੇ ਆ, ਇਹ ਬਹੁਤੀ ਦੇਰ ਨਹੀਂ ਚੱਲਣਾ, ਲੋਕ ਜਾਣ ਚੁੱਕੇ ਹੋਏ ਆ।
ਭਾਰਤ ਜੋੜੋ ਯਾਤਰਾ ਰਾਹੁਲ ਗਾਂਧੀ ਜੀ ਵੱਲੋਂ ਸ਼ੁਰੂ ਕੀਤੀ ਜਾ ਰਹੀ ਹੈ, ਉਸ ਨੂੰ ਲੈ ਕੇ ਜੇ ਅਸੀਂ ਗੱਲ ਕਰੀਏ, ਨਵਜੋਤ ਸਿੰਘ ਸਿੱਧੂ ਦਾ ਦੌਰਾ ਹੁਸ਼ਿਆਰਪੁਰ ਦਾ ਕੀਤਾ ਗਿਆ ਸੀ। ਹੁਸ਼ਿਆਰਪੁਰ ਇੱਕ ਰੈਲੀ ਰੱਖੀ ਸੀ, ਨਵਜੋਤ ਸਿੰਘ ਸਿੱਧੂ ਪਧਾਰੇ ਸੀ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਇਹਨਾਂ ਦਾ ਬਾਈਕਾਟ ਕੀਤਾ ਜਾਂਦਾ। ਤੇ ਕੀ ਮੁੱਖ ਕਾਰਨ ਹੈ ਕਿ ਕਾਂਗਰਸ ਆਪਸ ਦੇ ਵਿੱਚ ਹੀ ਮਤਭੇਦ ਜਿਹੜੇ ਆ ਉਹ ਕਲੀਅਰ ਨਹੀਂ ਹੋ ਰਹੇ?
ਮੈਂ ਇਹ ਦੱਸਣਾ ਚਾਹੁੰਦਾ, ਕਿਸੇ ਨੇ ਵੀ ਇਹਦਾ ਬਾਈਕਾਟ ਨਹੀਂ ਕੀਤਾ। ਦੇਖੋ, ਉਹ ਵੀ ਇੱਕ ਜਿਹੜਾ ਹੈ ਉਹ ਕਾਂਗਰਸ ਦੇ ਨਾਲ ਤੁਰੇ ਹੋਏ ਆ, ਮਗਰ ਮਸਲਾ ਸਿਰਫ ਇਹ ਆ ਵੀ ਜਿਹੜੇ ਵੀ ਕੋਈ ਸਾਥੀ ਹੈਗੇ ਆ, ਅਸੀਂ ਜਿੱਦਾਂ ਹੁਣ ਮੈਂ ਕਾਂਗਰਸ ਦਾ ਲਾਇਲ ਸਿਪਾਹੀ ਆ, ਜੋ ਮੈਨੂੰ ਆਦੇਸ਼ ਹੋਏਗਾ ਮੈਂ ਉਹ ਕੰਮ ਕਰਾਂਗਾ, ਜਿਹੜਾ ਉਹਨਾਂ ਨੂੰ ਠੀਕ ਲੱਗੇਗਾ। ਮੈਂ ਉਸ ਤਰੀਕੇ ਦੇ ਨਾਲ ਕਾਂਗਰਸ ਦਾ ਸਿਪਾਹੀ ਹੋਣ ਦੇ ਨਾਤੇ ਹਰ ਥਾਂ ਡਿਊਟੀ ਦੇਵਾਂਗਾ। ਔਰ ਜੋ ਮੈਂ ਸੰਨ 77 ਤੋਂ ਆਪਣੀ ਜਿਹੜੀ ਮੈਂਬਰਸ਼ਿਪ ਭਰੀ ਸੀ, ਅੱਜ ਦੇ ਦਿਨ ਤੱਕ ਕਾਂਗਰਸ ਦਾ ਸਿਪਾਹੀ ਬਣ ਕੇ ਖੜਾ ਹੈ ਸੀ ਔਰ ਰਹਾਂਗਾ।
दोस्तों, आपका स्काईसी ऑयल, ये ऑयल पूरा 100% नेचुरल इंग्रेडिएंट से बना हुआ है। इसके अंदर टोटल नेचुरल हर्ब्स पड़े हुए हैं, कोई केमिकल नहीं है इसमें। जरूर इसको एक बार आप यूज करें, आपके मन को शांति होगी कि आज तक ऐसा प्रोडक्ट हम लोगों ने नहीं देखा। स्काईसी ऑयल।